ਇੱਧਰ ਜਾ ਕੇ। ਓ ਹੈਲੋ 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 ਡੌਗੀ, ਤੇਰਾ ਨਾਂ ਕੀ ਹੈ? ਔਰੈਂਚੋ, ਕੀ ਨਾਂ ਸੀ ਇਹਦਾ? ਆ ਆਪਾਂ ਵਾਹਣ ਵਾਹ ਕੇ ਬੀਜਤੀ ਪੌਦ ਤੇ ਗਰਮ ਜਿਹਾ ਪਾਣੀ ਕੱਢਤਾ ਵਿੱਚੋਂ, ਤੇ ਹੁਣ ਠੰਡਾ ਪਾਣੀ ਪਾ ਦਿੰਦੇ ਆ ਮੋਟਰ ਦਾ। ਦੇਖਦੇ ਹਾਂ ਜੇ ਤਾਂ ਲਾਈਟ ਆ ਗਈ, ਨਹੀਂ ਫਿਰ ਕੱਸੀ ਦਾ ਪਾਣੀ ਲਾ ਦਾਂਗੇ। ਆ ਹੁਣ ਥੋੜੀ ਥੋੜੀ ਤਾਂ ਟੰਗੂਰ ਜੀ ਮਾਰਨ ਲੱਗ ਗਈ। ਲਾਈਟ ਵੀ ਹਜੇ ਹੁਣੀ ਗਈ ਆ, ਪਰ ਚੱਲ ਕੋਈ ਨਹੀਂ, ਇੱਥੇ ਪਾਣੀ ਚੱਲਦਾ ਹੀ ਰਹਿੰਦਾ ਕੱਸੀ ਦਾ। ਆਪਣਾ ਤਾਂ 10-15 ਮਿੰਟਾਂ ਦਾ ਕੰਮ ਹੈਗਾ। ਹਾਂ, ਇੰਨਾ ਕੁ ਸਾਰਾ ਖੱਬਲ ਤਾਂ ਘੜਤਾ ਤੇ ਬਾਕੀ ਆਪਾਂ ਕਰਦੇ ਆਂ। ਤੇ ਪਹਿਲਾਂ ਆਪਾਂ ਵੱਢਦੇ ਆ ਡਾਹਣੀਆਂ, ਪਹਿਲਾਂ ਇਹਨਾਂ ਦਾ ਕੰਮ ਕਰਦੇ ਆਂ। ਆਹ ਫੁੱਟੀ ਹੋਈ ਪਾਈਪਲਾਈਨ ਵੀ ਲੱਗਦਾ ਆਪ ਨੂੰ ਹੀ ਬੰਦ ਕਰਨੀ ਪੈਣੀ ਆ। ਇੱਕ ਤਾਂ ਟੋਆ ਬਹੁਤ ਡੂੰਘਾ, ਉੱਦਾਂ ਵੀ ਪਾਣੀ ਪੈ ਪੈ ਕੇ ਇੰਨਾ ਡੂੰਘਾ ਹੋ ਗਿਆ। ਤੇ ਚਲੋ ਦੇਖਦੇ ਆ, ਇਹਨੂੰ ਪੱਟਦਾ ਮੈਂ, ਫਿਰ ਇਹ ਤੋਂ ਬਾਅਦ ਮਿਸਤਰੀ ਨੂੰ ਸੱਦ ਕੇ ਥੋੜਾ ਜਿਹਾ ਫਿਰ ਆਪ ਹੀ ਕਰਾ ਦਾਂਗੇ। ਹੋਰ ਤਾਂ ਇੱਥੇ ਕੀ ਤੋਂ ਉਮੀਦ ਰੱਖੀਏ, ਪਰ ਜਿਨ੍ਹਾਂ ਦੇ ਪਾਣੀ ਜਾਂਦਾ ਸੀ ਉਹਨਾਂ ਨੂੰ ਵੀ ਨਾਲ ਲੱਗਣਾ ਚਾਹੀਦਾ ਸੀ। ਲੋਕ ਬਸ ਆਪਦੇ ਬਾਰੇ ਸੋਚਦੇ ਨੇ, ਦੂਜਿਆਂ ਦਾ ਕੀ ਆ। ਕੰਮ ਬਹੁਤ ਜ਼ਿਆਦਾ ਨੇ ਅਜੇ, ਉੱਧਰਲੇ ਖੇਤ ਜਾ ਕੇ ਕੱਖਾਂ ਤੇ ਸਪਰੇਅ ਕਰਕੇ ਆਉਣੀ ਆ। ਪੁੱਤ, ਤੂੰ ਕੀ ਕਰੇਂਗਾ ਨਾਲ ਖੇਤ ਜਾ ਕੇ? ਮੈਂ ਤਾਂ ਸਪਰੇਅ ਕਰਕੇ ਆਉਂਗਾ। ਤੈਨੂੰ ਕਿੱਥੇ ਬਿਠਾਉਂਗਾ ਮੋਟਰਸਾਈਕਲ ਤੇ? ਫਿਰ ਮੈਂ ਪਿੱਛੇ ਟੰਗਣੀ ਪਊਗੀ ਉਹ ਢੋਲੀ। ਤੂੰ ਕਿੱਥੇ ਬੈਠੇਗਾ? ਹੈਂ, ਜਾਏਗਾ? ਬਾਹਲਾ ਹਿੰਡੀ ਆ ਇੱਕ ਤਾਂ ਹਿੰਡੀ। ਕਰਨ ਵੇਲੇ ਕਰਿਆ ਨਹੀਂ ਕਰਨੀ, ਉਦੋਂ ਕਰਿਆ ਕਰੇਗਾ ਮੈਥੋਂ ਨਹੀਂ ਹੁੰਦਾ ਇਹ ਕੰਮ ਕੁੰਮ ਜਾਂ ਛੋਡਾ। ਹੁਣ ਮੈਂ ਨਾਲ ਸਪਰੇਅ ਕਰਾਉਣ ਜਾਣੀ ਹੈ, ਰੇਸ਼ ਢਿਆਉਣ ਜਾਣਾ, ਪਾਣੀ ਲਾਉਣ ਜਾਣਾ, ਹੁਣ ਤਾਂ ਹੀ ਕਰੀ ਜਾਂਦਾ ਰਹਿਣਾ। ਕੌਲਾ ਪੀ ਕੇ ਚਾਹ ਫੇਰ ਖੇਤ ਨੂੰ ਜਾ। ਕੌਲਾ ਪੀ ਕੇ ਚਾਹ ਫੇਰ ਖੇਤ ਨੂੰ ਜਾ।
ਵੱਡੇ ਵੱਡੇ ਵੱਡੇ।
ਗੁਰਫਤਿਹ ਕਹਿੰਦਾ ਮੈਂ ਸਪਰੇਅ ਦੇਖਣੀ ਆ ਵੀ ਕਿਵੇਂ ਕਰਦੇ ਹੁੰਦੇ ਨੇ, ਕਹਿੰਦਾ ਮੈਨੂੰ ਨਾਲ ਲੈ ਕੇ ਜਾਓ। ਦੇਖੀ ਨਹੀਂ ਕਦੇ ਸਪਰੇਅ ਕਰਦੇ?
ਕੀ ਹੈ?
ਫੇਰ
ਤੇ ਰੱਖੀ।
ਮੈਂ ਕਰਕੇ ਕੰਮ ਹੈ। ਆ ਜਾ।
ਚੈਰੀ ਤਾਂ ਵਧੀਆ ਹੋਣ ਲੱਗ ਗਈ, ਵਧੀਆ ਜਵਾਰ ਨਿਕਲੇ। ਤੇ ਬਸ ਥੋੜਾ ਜਿਹਾ ਇਹਨੂੰ ਰੋਗ ਜਿਹਾ ਪਿਆ ਪਿਆ ਹੈਗਾ, ਉਹਦੇ ਕਰਕੇ ਆਪਾਂ ਸਪਰੇਅ ਕਰਨੀ ਆ। ਤੇ ਹੁਣ ਮੌਸਮ ਠੀਕ ਹੋ ਗਿਆ ਸੀਗਾ, ਸੇਕ ਵੱਜ ਗਏ ਸੀਗੇ, ਦਿਨੇ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਹੁਣ ਕਰ ਦੇਣਾ ਸਪਰੇਅ। ਲਓ ਬਾਈ, ਚੱਕੀਏ ਢੋਲੀ ਤੇ ਕਰੀਏ ਸਪਰੇਅ। ਇੱਕ ਨਜ਼ਾਰਾ ਪਰ ਇਹ ਤਾਂ ਇਹ ਹੈਗੀ ਆ ਬੈਟਰੀ ਵਾਲੀ, ਸਪਰੇਅ ਕਰਨ ਦਾ ਨਜ਼ਾਰਾ ਆ ਜਾਂਦਾ ਇਹਦੇ ਨਾਲ। ਹੁਣ ਤਾਂ ਸਪਰੇਅ ਲਈ ਬਹੁਤ ਬਹੁਤ ਘੈਂਟ ਚੀਜ਼ਾਂ ਚੱਲੀਆਂ ਨੇ। ਇੱਕ ਉਹ ਜਹਾਜ਼ ਆ ਚੱਲਿਆ ਗਾ, ਉਹਦੇ ਨਾਲ ਸਪਰੇਅ ਕਰਦੇ ਨੇ। ਤੇ ਇੱਕ ਉਹ ਵਿੱਚ ਮਸ਼ੀਨ ਚੱਲਦੀ ਆ, ਉਹਦੇ ਨਾਲ ਕਰਦੇ ਨੇਗੇ।
ਪਾਪਾ।
ਬਾਕੀ ਪੰਪ ਨਾਲ ਤਾਂ ਹੁਣ ਬਹੁਤ ਲੋਕ ਕਰਦੇ ਨੇਗੇ।
ਪਾਪਾ, ਜਿਹੜਾ ਹੈਲੀਕਾਪਟਰ ਹੁੰਦਾ ਉਹ ਵੀ ਆਈ ਆਈ ਚੱਲਦਾ।
ਹੈਂ?
ਜਿਹੜਾ ਹੈਲੀਕਾਪਟਰ ਹੁੰਦਾ।
ਹੈਲੀਕਾਪਟਰ? ਹਾਂ, ਉਹ ਹੈਲੀਕਾਪਟਰ ਵਾਂਗੂ ਬਣਾਇਆ ਹੋਇਆ ਉਹ, ਉਹਦੇ ਨਾਲ ਵੀ ਸਪਰੇਅ ਕਰਦੇ ਨੇ ਉੱਪਰੋਂ।
ਜਿਹੜਾ ਇਹ ਵੀ
ਉਹ ਤੈਨੂੰ ਦਿਖਾ ਕੇ ਲਿਆਉਂਗਾ ਮੈਂ, ਉਹ ਆਪਣੇ ਉੱਤੇ ਸਪਰੇਅ ਕਰਨਗੇ ਖੇਤ ਲਵੇ ਥੋੜੇ ਦਿਨਾਂ ਨੂੰ।
ਆ ਨਿਕਲਿਆ।
ਆ ਜਾ, ਡੌਗੀ ਨਾਲ ਹੈਲੋ ਕਰੀਏ, ਇਹਦੇ ਨਾਲ ਕਰੀਏ ਹੈਲੋ। ਬੜਾ ਘੈਂਟ ਹੈ ਤਾਂ। ਹੈਲੋ ਹੈਲੋ ਕਰੇਗਾ ਹੈਲੋ? ਹੱਥ ਨਾ ਫੜ ਲੈ, ਮੈਂ ਹੱਥ ਫੜ ਦੂ ਇਹ, ਇਹੋ ਜਿਹਾ ਕਰੂ ਇਹ ਮੇਰੇ ਨਾਲ ਹੈਲੋ। ਫੋਟੋ ਖਿੱਚਣ ਵਾਲੀ ਇਹਦੇ ਨਾਲ ਇੱਕ, ਹਨਾ। ਲੈ ਫਿਰ ਆਪਾਂ ਹੀ ਕੋ ਕਰ ਲੈਣੇ ਆ। ਇੱਧਰ ਜਾ ਕਾ, ਇੱਧਰ ਜਾ ਕਾ। ਓ ਹੈਲੋ
ਇਹ ਕੀ ਹੈ?
ਹੈਲੋ ਹੈਲੋ ਡੌਗੀ, ਤੇਰਾ ਨਾਂ ਕੀ ਹੈ? ਔਰੈਂਚੋ, ਕੀ ਨਾਂ ਸੀ ਇਹਦਾ? ਪੁੱਟੋ, ਟੌਮੀ, ਟੌਮੀ, ਰੈਂਚੋ, ਪੁੱਚੋ, ਕੀ ਨਾਂ ਸੀ ਇਹਦਾ? ਕੀ ਨਾਂ ਸੀ ਇਹਦਾ?
ਸਾਨੂੰ ਨਹੀਂ ਪਤਾ।
ਚੋਚੋ, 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 ਚੋਚੋ। ਲੈ, ਇਹ ਸੁਣਦੇ ਨਹੀਂ, ਮੈਨੂੰ ਲੱਗਦਾ ਇਹ ਕੰਨਾਂ 'ਚ ਰੂੰ ਫਸਾਈ ਫਿਰਦਾ।
ਇਹ ਕੰਨੇ ਖਰਾਬ।
ਹੈਲੋ, ਖੜ ਜਾ, ਹੁਣ ਟੱਟਦਾ ਮੂੰਹ ਆ।
ਮੱਖਣ ਖਾਈ ਜਾਂਦਾ ਮਸਰਾ।
ਇਹ ਜਮੀ ਸੁਣ ਹੀ ਹੈ। ਗੁਰਫਤਿਹ ਕਿੱਧਰ ਗਿਆ? ਉਹ ਗੁਰਫਤਿਹ ਆ ਗਿਆ। ਇਹ ਆ ਗਏ ਸਾਡੇ ਬੱਚੇ। ਉਹ ਆ ਗਿਆ ਸਾਡਾ ਸਾਰਿਆਂ ਨਾਲੋਂ ਵੱਡਾ ਬੱਚਾ। ਘਰੇ ਜਾਣਾ ਹੁਣ ਤੈਨੂੰ ਕੌਣ।